ਲਓ ਜੀ ਮਿੱਤਰੋ, ਤੇ ਅੱਜ ਆਪਾਂ ਕਰ ਰਹੇ ਹਾਂ ਇਹਦਾ ਹਿੱਸਾ ਫਿੱਟ ਫਰੰਟ ਮੋਹਲਾ ਤੇ ਸੈਂਟਰ ਪੈਨ ਜਿਹੜਾ ਇਹ ਹਿੱਸਾ ਆ ਗਿਆ ਨਾ, ਇਹ ਦੂਜੇ ਹਿੱਸੇ ਲੋਹੇ ਵਾਲੇ ਚੁੱਲ੍ਹੇ ਦਾ ਹਿੱਸਾ ਆ ਗਿਆ ਸੀ।
ਇਸ ਤਰ੍ਹਾਂ ਨਾ
ਇਹ ਪਿਆ ਹੋਇਆ ਦੇਖੀ।
ਫਿਰ ਆਪਾਂ ਇਹਦੇ ਵਿੱਚ ਰਾਡ ਜੀ ਪਾ ਕੇ, ਮੇਰੀ ਸਲਾਹ ਸੀ ਵੀ ਕੇਰਾਂ ਬਾਕੀ ਜਿਹੜੇ ਪਾਰਟ ਨੇ ਆਪਾਂ ਉਹ ਫਿੱਟ ਕਰ ਲਈਏ, ਸਪੈਂਡਲ ਸਪੂੰਡਲ ਇਹਦੇ ਵਿੱਚ ਪਾ ਕੇ ਕੇਰਾਂ ਕੱਸਦਾ ਹੋ ਜਾਈਏ ਵੀ ਸੈਂਟਰ ਪੈਨ ਜਿਹੜੀ ਉਹ ਛੋਟੀ ਸੀ ਤੇ ਚੁੱਲ੍ਹਾ
ਉਹਦੇ ਬੂਟ ਕਹਿ ਰਿਹਾ ਪਿਆ ਤਾਂ ਹੋਊਗਾ। ਲੈ ਆ ਪਾ ਤੇਰੇ ਵਾਲੀ ਸਾਈਡ ਕਿਹੜਾ ਪਊਗਾ? ਆਹ ਪਊਗਾ।
ਇੱਧਰ ਆਉ
ਵੱਡਾ ਕਰਕੇ ਵੀ ਸੈਂਟਰ ਪੈਨ ਆਪਾਂ ਨੂੰ ਦੁਬਾਰੇ ਜਾ ਕੇ ਲਿਆਉਣੀ ਪਈ।
ਇਹਦੇ ਵੀ ਆਪਣੇ ਕੋਲੇ ਵੀ ਆ ਰਬੜ।
ਅਤੇ ਫਿਰ ਮੈਂ ਕੇਰਾਂ ਹੀ ਫਿੱਟ ਫਟਾਈਆ ਕਰਾਈ ਗਿਆ, ਕਿਉਂਕਿ ਜਿੰਨਾ ਸਮਾਨ ਬਹੁਤ ਜ਼ਿਆਦਾ ਖਿੰਡ ਰਿਹਾ ਸੀ, ਜਿੰਨਾ ਕੁ ਇਕੱਠਾ ਹੋ ਜਾਵੇ ਫਿਰ ਸਹੀ ਸੀ। ਫਿਰ ਅਸੀਂ ਹੌਲੀ ਹੌਲੀ ਇਕੱਠਾ ਕਰੀ ਗਏ ਇਹਨੂੰ, ਜਿੰਨਾ ਕੁ ਹੋਈ ਗਿਆ। ਫਿਰ ਮੈਂ ਬਾਅਦ 'ਚ ਜਾ ਕੇ ਐਂਡ 'ਤੇ ਸੈਂਟਰ ਪੈਨ ਲਾਸਟ 'ਤੇ ਲਿਆ ਕੇ ਫਿਰ ਪਾਈ।
ਮੈਂ ਨੱਟ ਲਿਆਉਣਾ ਪੜੇਗਾ ਪੈਰ ਦੇ ਢਿੱਲਾ ਢਿੱਲਾ ਕਰਕੇ ਆਪਾਂ ਇਹਨੂੰ ਅਸੈਂਬਲ ਕਰ ਲਈਏ।
ਹੁਣ ਅਸੀਂ ਕੇਰਾਂ ਇਹਨੂੰ ਇਕੱਠਾ ਕਰਦੇ ਹਾਂ।
ਹੂੰ
ਜ਼ਿਆਦਾ ਚੱਕਿਆ ਜਾਂਦਾ ਜਗ੍ਹਾ। ਜੇ ਸਮਾਨ ਹੋਰ ਵੀ ਘਟ ਗਿਆ ਫਿਰ ਸਮਾਨ ਲੈ ਆ ਤਾਂ ਆ
ਉਹ ਉਹਦੇ ਕੀ ਕਿੱਥੇ ਲੱਗਿਆ ਉਹਦੇ?
ਆ ਵੀ ਦਾ ਬਹੁਤ ਵੀ
ਤਾਂ ਸਕਦੇ ਆ। ਆ ਚੀਜ਼ ਆ ਕਿੱਥੇ ਪੈਣਗੇ ਕੱਪ ਜੇ? ਠੀਕ ਆ।
ਇਹਦਾ ਵੀ ਹਿੱਸੇ ਦਾ ਫਰਕ ਲੱਗੂ ਪਿੱਛੇ ਦਾ ਫਰਕ ਲੱਗੂਗਾ।
ਹਾਂ,
ਹੈ ਇਹ ਪਿੱਛੇ ਦਾ ਵੀ ਫਰਕ ਹੈ ਓਏ। ਆ ਆ ਵੀ ਦੇਖੀ ਹੈ ਔਰ ਇੱਥੇ ਅੰਦਰ ਉਹ ਵੀ ਦੇਖ ਸਕਦੇ ਆ।
ਉਹ ਤਾਂ
ਹੈਂ,
ਕਿਸੇ ਦਾ ਨਹੀਂ, ਕਿਸੇ ਦਾ ਸਹੀ ਹੈ। ਚੱਲ ਹੋਰ ਕੱਢ,
ਬਸ।
ਮੈਂ ਹੋਰ ਕੱਢ ਬਸ ਬਸ
ਹੋਰ ਕੱਢ, ਬਸ ਬਸ, ਜ਼ਿਆਦਾ ਲੈ ਜਾ। ਬੈਕ ਕਰ ਥੋੜਾ ਜਿਹਾ ਕਿੱਧਰ? ਤੇਰੇ ਵਾਲੀ ਸਾਈਡ। ਹੋਰ ਕਰ, ਹੋਰ ਕਰ, ਹੋਰ ਕਰ ਥੋੜਾ ਜਿਹਾ, ਬਸ।
ਹੋਰ ਕਰ ਲੈ।
ਨਹੀਂ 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 ਨਹੀਂ, ਨਹੀਂ ਟੱਪਦਾ।
ਕਮਾ ਕੇ
ਥੋੜੀ ਜਿਹੀ ਓਏ ਕਰਾਂ ਦੇ।
ਚਲੋ ਵੇਖੇ ਜਰਾ।
ਚੱਲ ਇੱਧਰ ਵੀ ਬੁਸ਼ ਪਊਗਾ ਇਹ ਜਾ।
ਪਰਲੀ ਸਾਈਡ ਵੀ ਪਊਗਾ।
ਉਹਦੇ ਦੇਖ ਕੇ ਆ ਦੋਨੇ ਸਾਈਡ ਨੂੰ। ਹੋਰ ਨਾ, ਇੱਕ ਸਾਈਡ ਪਊਗਾ।
ਇਹਦੇ ਨਾਟੇ ਹੋਰ ਨੇ ਇਹਦੇ।
ਤੈਨੂੰ ਪਤਾ ਨਹੀਂ ਬਾਬੂ ਵੀ ਇੱਧਰ ਬੁਸ਼ ਪਊਗਾ।
ਇੱਕ ਸਾਈਡ ਬਾਸਲ ਤੇ ਰਬੜ ਪਊਗੀ, ਪਿਛਲੀ ਸਾਈਡ ਬਾਸਲ ਪਊਗੀ।
ਬਸ ਆਪਣੇ ਕੋਲ ਇੱਕ ਬੁਸ਼ ਘੱਟ ਆ।
ਆਹ ਪਟਾ ਕੇ ਹੁਣੇ ਭਾਵੇਂ ਇੱਥੇ ਲਵਾ ਲਾ, ਆ ਦੇਖ।
ਹਾਂ, ਇਹ ਤਾਂ ਲਵਾ ਲਾਂਗੇ।
ਫਿਰ ਪਟ ਜਾਣਗੀਆਂ।
ਹਾਂ।
ਨਿਸ਼ਾਨੀ ਲਾ ਲਈ ਬਸ। ਇਹ ਐਂ ਪਊਗੀ ਐਵੇਂ, ਹਾਂ।
ਐ ਨਹੀਂ ਪੈਂਦੀ ਲੱਡੂ।
ਐਂ ਪਊਗੀ ਇਹ। ਮੈਂ ਪਵਾ ਕੇ ਲਿਆਂਦਾ ਨਾ ਸਾਡੇ ਟਰੈਕਟਰ ਇਹਦੇ।
ਇਹ ਉਰਲੇ ਪਾਸੋਂ ਪਾਣੀ ਰੋਕਣ ਨੂੰ।
ਹਾਂ ਜੀ, ਪਾਣੀ ਵਾਸਤੇ ਵੀ ਪਾਣੀ ਨਾ ਪਵੇ।
ਹੂੰ।
ਪੈ ਤਾਂ ਗਈ, ਹੋਰ ਕਿਵੇਂ ਪਊਗੀ? ਇੱਥੇ ਮਾੜਾ ਮੋਟਾ ਗਰੀਸ ਲੱਗੂਗਾ।
ਫਿਰ ਬੈਰਿੰਗ ਕਦੇ ਇਹਦਾ ਛੋਟਾ ਬੈਰਿੰਗ ਆ ਹੋਵੇ। ਸਹੀ ਸਹੀ ਤਰੀਕਾ ਜਿਹੜੇ ਨਾਲ ਪਾ ਰਹੇ ਆਪਾਂ, ਇਹ ਜਮਾ ਸਹੀ ਜਮਾ ਨੇ ਤਰੀਕਾ।
ਇਹ ਵੈਰ
ਫਿਰ ਇਹ ਉਹਨੇ ਇਹ ਚੀਜ਼ ਦਾ ਫਰਕ ਦੇਤਾ ਫਿਰ।
ਮਾੜਾ ਮੋਟਾ ਆਏ ਜਾਂਦਾ ਵਾ ਇਹ।
ਹਾਂ।
ਮਾੜਾ ਮੋਟਾ ਤਾਂ ਆਏ ਜਾਂਦਾ। ਆ ਦੇਖ ਗਿਆ, ਆ ਦੇਖ।
ਹਾਂ।
ਹੈਨਾ? ਜੇ
ਪਾਨਾ ਨਹੀਂ ਹੈਗਾ।
ਪਾਨਾ ਤਾਂ ਟੁੱਟਦਾ ਨਹੀਂ। ਵੱਡਾ ਦੇਖ।
ਚਾਬੀ ਵੱਡੀ ਹੋਵੇ।
ਹੁਣ ਤਾਂ ਜਸ ਕਰਨਾ ਹੀ ਜਾਊਗਾ ਇਹ।
ਲੱਗ ਗਿਆ ਬਸ ਫਿਰ ਸਹੀ ਤਰੀਕਾ ਸੀ ਜਮਾ।
ਹੂੰ।
ਹੈਲੋ।
ਉਹ ਕਿਵੇਂ ਪਾਤਾ?
ਲੈ।
ਔਰ ਹੀ ਸੀ।
ਮੁੱਦਾ ਪਾਇਆ ਕਿ ਥੱਲੇ ਨੂੰ ਪਾਇਆ ਕਿ ਉੱਤੇ ਨੂੰ ਪਾਇਆ? ਉਹ ਤਾਂ ਦੇਖ ਕਿਵੇਂ ਪਾਤਾ ਤੂੰ।
ਇੱਥੇ ਸੀ। ਔਰ ਹੀ ਸੀਗਾ।
ਕੱਢੀ।
ਕਿਉਂ?
ਛੱਡ ਜੋਰ ਦੀ। ਲੈ ਇਹੀ ਮੜੀ ਜੀ।
ਮੋਟਰਸਾਈਕਲ ਮੋਟਰਸਾਈਕਲ ਚੱਲ ਆ ਗਿਆ ਮੈਂ।
ਫਿਰ ਇਹਨੂੰ ਕਿਹੜੇ ਹਿਸਾਬ ਨਾਲ ਪਾਏਗਾ, ਇਹ ਤਾਂ ਦੇਖ।
ਮੁੱਦਾ ਹੀ ਪਊ ਪੁੱਤ ਇਹ।
ਸਿੱਧਾ ਨਹੀਂ ਪੈਂਦਾ ਇਹ, ਐ ਨਹੀਂ ਪੈਂਦਾ।
ਐਵੇਂ ਤਾਂ।
ਐ ਪਾ ਦੇ। ਦੇਖਣ ਵਾਲੇ ਆਪਾਂ ਨੂੰ ਵੀ ਐਂ ਸੀ ਵੀ ਕੁਛ ਨਹੀਂ ਬਸ।
ਹੂੰ।
ਇਹ ਬੈਰਿੰਗ ਨਹੀਂ ਪੈਂਦਾ, ਸੀਲ ਵੱਢੀ ਨਹੀਂ ਜਾਊਗੀ ਜਦੋਂ ਮੋੜਿਆ ਕਰੂੰਗੇ।
ਕਿਹੜੀ?
ਸੀਟ ਤੇ ਜਾਊਗਾ ਇਹ।
ਕਿਹੜੀ ਜਸ ਕਰਨਾ?
ਆਹਾ, ਥੱਲੇ ਜਿਹੜੀ ਰਾਵੜ ਪਾਈ ਜਾਂਦੇ ਵੱਢੀ ਨਹੀਂ ਜਾਊਗੀ ਤੇ ਬੈਰਿੰਗ ਨਹੀਂ ਪਊਗਾ ਛੋਟਾ।
ਇੱਥੇ ਨਹੀਂ ਬੈਰਿੰਗ ਪੈਂਦਾ ਸ਼ੇਰਾ। ਇਹ ਤਾਂ ਬਸ ਊਂ ਆ ਵੀ ਵਿੱਚ ਉਹ ਨਾ ਜਾਵੇ ਮਿੱਟੀ ਮੁੱਟੀ, ਪਾਣੀ ਪੂਣੀ।
ਮਿੱਟੀ ਮਿੱਟੀ
ਹੂੰ।
ਵੱਢਣ ਦਾ ਕੋਈ ਚੱਕਰ ਨਹੀਂ, ਬਸ ਇਹ ਤਾਂ ਊਂ ਇੱਕ।
ਕੱਢੀ ਇੱਕ ਵਾਰੀ ਸੀਲ ਦੇਖਾਂ ਕਿੰਨੀ ਕੁ ਥੱਲੇ ਜਾਊਗੀ ਮਾੜਾ।
ਬਸ ਉਹ ਦੇਖੋ, ਦੂਸਰਾ ਦੇਖ ਲਾ। ਆਹ ਪਾ ਹੁਣ, ਆਹੀ ਹੈ ਨਾ ਇਹਦਾ।
ਹੂੰ।
ਪਾ ਫਿਰ ਇਹਦਾ ਤਾਜਮਾਨ ਕਰ ਨਟ।
ਹੂੰ। ਕੀ?
ਨਹੀਂ, ਮੈਂ ਆ ਗਿਆ, ਮੈਂ ਆ ਗਿਆ
ਭੁੱਲ ਗਿਆ।
ਭਰਾ ਆ ਜੀ।
ਆ ਗਿਆ ਥੱਲੇ।
ਸਹੀ ਕਰਕੇ ਪਾ, ਸਹੀ ਦੰਦਿਆਂ ਤੇ ਕਿੱਥੇ ਜੇ।
ਦੰਦਿਆਂ ਤੇ ਤਾਂ ਸਹੀ ਐ ਆਊਗਾ, ਇਹਦੇ ਕਿਹੜਾ ਕੱਟ ਆਊਗੀ ਫਿਰ।
ਹੋਰ ਆ ਇੱਥੇ।
ਘਟਦੇ ਦੇ ਹਿਸਾਬ ਨਾਲ ਆਊਗਾ ਇਹ ਫਿਰ, ਘਟਦੇ ਆ ਨਟ ਦੇ ਹਿਸਾਬ ਨਾਲ ਹੀ ਆਊਗਾ।
ਹੂੰ। ਹਾਂ, ਨਟ ਦੇ ਹਿਸਾਬ ਨਾਲ ਤਾਂ ਕਹਿਣਾ ਤੈਨੂੰ।
ਇਹ ਤਾਂ ਬਾਅਦ ਚ ਵੀ ਕੱਢ ਲਾਂਗੇ, ਇਹ ਤਾਂ ਪੋਲੇ ਪਾ ਲੈਂਦੇ ਆ ਕਿਹੜਾ।
ਹਾਂ ਹਾਂ ਹਾਂ,
ਹੱਥ ਪਰ ਕਰ ਲਾ।
ਬਸ ਓਕੇ।
ਆਹ ਨਟ ਰਹਿ ਗਿਆ।
ਬਸ ਪਾ ਕੇ ਨਾ।